ਹਾਂਜੀ, ਆਹ ਦੇਖੋ ਜੀ ਮਾੜਾ ਜਿਹਾ ਪਹਿਲਾਂ ਤਾਂ।
ਬਿਠਾ ਰਹੇ ਹਾਂ। ਧੱਕੇ ਮਾਰਨਾ ਬਿਠਾਉਣਾ ਹੁੰਦਾ?
ਪਰਚਾ ਦੇ ਦਿੱਤਾ ਨਾ, ਯਾਦ ਰੱਖੀ ਕਰੇ, ਇਹ ਤੇਰਾ ਫਿਊਚਰ ਨਾ ਬਰਬਾਦ ਹੁੰਦਾ। ਮੈਂ ਬਹੁਤਾਂ ਦਾ ਦੇਖਿਆ।
ਪਰਚੇ ਕੋਈ ਨਹੀਂ ਗੱਲ।
ਉਹ ਤੇਰੇ ਵਰਗਿਆਂ ਨੇ ਨਾ ਮੁੜ ਕੇ ਵੈਰੀਫਿਕੇਸ਼ਨ ਕਰਾਉਣ ਆਉਂਦੇ ਆ, ਪੀਸੀਐਸ ਸਿਲੈਕਟ ਹੋ ਕੇ ਫਿਰ ਰੋਂਦੇ ਜਾਂਦੇ ਘਰਾਂ ਨੂੰ, ਸਮਝ ਆਈ?
ਸਰ।
ਜਿਹੜਾ ਕਰ ਰਿਹਾ ਉਹਦੇ ਬਹਿ ਕੇ ਆਰਾਮ ਨਾਲ ਕਰ ਲੈ।
ਇਹੀ ਜਿਹੀਆਂ ਧੱਕੇ ਕਿਉਂ ਮਾਰਦੇ ਜੀ ਫਿਰ?
ਬਹਿ ਕੇ ਆਰਾਮ ਨਾਲ ਕਰ ਲੈ।
ਮੈਂ
ਇਹ ਕੋਈ ਧਰਨੇ ਦੇ ਕਰਕੇ ਇਹ ਪੁਲਿਸ ਦਾ ਜਿਹੜਾ ਹੈਗਾ ਜਵਾਕਾਂ ਦੇ ਨਾਲ ਚੱਲ ਰਿਹਾ ਹਨਾ। ਤੇ ਹੁਣ ਇਹਦੇ ਵਿੱਚ ਵੀਡੀਓ ਕਰਨ ਦਾ ਮਤਲਬ ਕੀ ਹੈ? ਇਹ ਇੱਕ ਜਿਹੜਾ SHO ਹੈ, ਇਹ ਧਮਕੀ ਦੇ ਰਿਹਾ ਹੈ, ਠੀਕ ਹੈ। ਇਹਨੂੰ ਇੱਕ ਐਥਿਕ ਮੈਨੂੰ ਸਮਝ ਨਹੀਂ ਆਉਂਦੇ ਹੈਗੇ ਵੀ ਜੇ ਉਹ ਵਾਇਲੈਂਸ ਕਰ ਰਿਹਾ ਹੈ ਤਾਂ ਉਹਨੂੰ ਕਿਸ ਤਰ੍ਹਾਂ ਹੈਂਡਲ ਕਰਨਾ। ਧਮਕੀ ਮਾਰਨ ਦਾ ਮਤਲਬ ਕੀ ਹੋਇਆ? ਇਹਦੀਆਂ ਗੱਲਾਂ ਦੇਖ ਲਓ, ਮੈਂ ਤੇਰੇ ਤੇ ਪਰਚਾ ਕਰ ਦੂੰ। ਮਤਲਬ ਪਰਚਾ ਤੂੰ ਪਰਚਾ ਲੀਗਲੀ ਵੇ ਦੇ ਉੱਤੇ ਤੂੰ ਬਣਦਾ, ਤੂੰ ਪਰਚਾ ਕਰ ਦੇ, ਤੇਰੇ ਲਵੇ ਐਵੀਡੈਂਸਸ ਹੈ। ਦੂਜੀ ਗੱਲ, ਉਹਨੂੰ ਕਹਿਣਾ ਤੇਰੇ ਬਾਰੇ ਕਹਿੰਦਾ ਪੀਸੀਐਸ ਕਲੀਅਰ ਕਰਕੇ ਇੱਥੇ ਵੈਰੀਫਿਕੇਸ਼ਨ ਕਰਦੇ ਨੇ, ਫਿਰ ਰੋਂਦੇ ਮੁੜਦੇ ਨੇ। ਇਹਦਾ ਮਤਲਬ ਕੀ ਹੋ ਰਿਹਾ ਇੱਥੇ ਵੀ? ਮਤਲਬ ਜਿਹੜਾ ਬੰਦਾ ਪੀਸੀਐਸ ਕਲੀਅਰ ਕਰ ਰਿਹਾ ਹੈ, ਕੋਈ ਇੰਟੈਲੀਜੈਂਟ ਬੰਦਾ, ਉਹਦੇ ਉੱਤੇ ਤੁਸੀਂ ਨਜਾਇਜ਼ ਪਰਚਾ ਕਰਕੇ ਤੁਸੀਂ ਉਹਦੀ ਵੈਰੀਫਿਕੇਸ਼ਨ ਰੋਕਦੇ ਹੋ। ਮੈਂ ਇਹ ਧਿਆਨ ਦੇ ਵਿੱਚ ਇਹ ਲਿਆਉਣਾ ਚਾਹੁੰਦਾ ਵੀ ਇਹ ਇਕੱਲਾ SHO ਇਹ ਇਕੱਲਾ ਨਹੀਂ ਹੋ ਸਕਦਾ, ਠੀਕ ਹੈ। ਇੱਦਾਂ ਦੇ ਸੈਂਕੜਾਂ ਹੀ ਪੁਲਿਸ ਮੁਲਾਜ਼ਮ ਪੂਰੀ ਪੁਲਿਸ ਨੂੰ ਧੁੰਦਲਾ ਕਰਦੇ ਨੂੰ, ਇੱਥੇ ਇਹ ਇਕੱਲੇ ਹੀ ਟੱਪੀ ਜਾਂਦਾ। ਹੁਣ ਇਹ ਜੇ ਮੇਰੀ ਵੀਡੀਓ ਇਹਦੇ ਤੱਕ ਪਹੁੰਚੂਗੀ, ਫਿਰ ਇਹ ਕਹੂਗਾ ਜੀ ਵਕੀਲ ਇਹ ਬੋਲਦੇ ਨੇ। ਵੀ ਦੱਸ ਤੂੰ ਥੋੜ੍ਹਾ ਜਿਹਾ, ਤੂੰ SHO ਇੰਚਾਰਜ ਆ ਥਾਣੇ ਦਾ, ਤੈਨੂੰ ਪਤਾ ਹੋਣਾ ਚਾਹੀਦਾ ਵੀ ਗੱਲ ਕਿਸ ਤਰੀਕੇ ਨਾਲ ਕਰ। ਉਹ ਤੇਰੇ ਨਾਲ ਤਰੀਕੇ ਦੇ ਨਾਲ ਗੱਲ ਕਰ ਰਿਹਾ, ਕੁੜੀ ਨੂੰ ਤੂੰ ਕਿਵੇਂ ਬੋਲ ਰਿਹਾ? ਇਹਨੂੰ ਸਮਝਾ ਲਾ, ਮੈਂ ਕਰ ਦੂੰ, ਫਲਾਣਾ ਕਰ ਦੂੰ। ਮਤਲਬ ਇਹ ਕੀ ਹੋ ਮਾਹੌਲ ਕੀ ਹੋ ਰਿਹਾ? ਮੈਂ ਇੱਥੋਂ ਦੇ ਮਾਨਯੋਗ ਐਸਐਸਪੀ ਨੂੰ ਵੀ ਕਹੂੰਗਾ ਵੀ ਇਹਦੀ ਜਾਂਚ ਕੀਤੀ ਜਾਵੇ, ਜੇ ਮੁੰਡੇ ਦੇ ਵੱਲੋਂ ਕੋਈ ਗਲਤ ਇੱਥੇ ਹੋਈ ਹੈ ਜਾਂ ਕੋਈ ਗੌਰਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਜਾਂ ਉਹ ਵਾਇਲੈਂਸ ਕ੍ਰੀਏਟ ਕਰ ਰਹੇ ਨੇ, ਤਾਂ ਲਾਅ ਦੇ ਹਿਸਾਬ ਨਾਲ ਉਹਦੇ ਉੱਪਰ ਕੋਈ ਵੀ ਜੋ ਚੀਜ਼ ਬਣਦੀ ਉਹ ਦਰਜ ਕੀਤੀ ਜਾਵੇ। ਤੇ ਬਕਾਇਦਾ ਇਹ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਤਾਂ ਐਵੀਡੈਂਸ ਤੁਹਾਡੇ ਸਾਹਮਣੇ ਮੌਜੂਦ ਹੈ ਵੀ ਇਹ ਸਿੱਧੀ ਧਮਕੀ ਦੇ ਜਾਂਦਾ ਇਹ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਇਹ ਕਿਹਨੂੰ ਥਾਣੇ ਦੇ ਵਿੱਚ ਬਹਿ ਕੇ ਕੀ ਕਰਦਾ ਹੋਊਗਾ ਇਹ SHO, ਇਹਨੂੰ ਸਮਝਣ ਵਾਲਾ ਹੋਵੇ। ਇੱਕ ਵਾਰ ਹੋਰ ਮਾੜਾ ਜਿਹਾ ਦੇਖ ਲਈ ਜਾ।
ਹਾਂ, ਤੈਨੂੰ ਦੱਸਦਾ ਮੈਂ, ਜ਼ਿਆਦਾ ਝਟਕ ਨਾ ਬਣ।
ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ।
ਜਿੰਨਾ ਬੋਲਦਾ ਉਨਾ ਕਰ।
ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ, ਤੁਸੀਂ ਵੀ ਮੇਰੇ ਨਾਲ ਪਿਆਰ ਨਾਲ ਨਾ ਨਾ, ਪਿਆਰ ਪਿਆਰ ਨਾਲ ਗੱਲ ਕਰੋ।
ਮੇਰੇ ਕੋਲ ਲੈ ਜਾਏਗਾ ਫਿਰ ਕੁਛ। ਲੈ ਲੇਗਾ ਕੁਛ ਨਾ ਕੁਛ ਮੇਰੇ ਕੋਲ। ਉਰੇ ਬਹਿ ਜਾ ਟਿੱਕੇ, ਉਰੇ ਬਹਿ ਜਾ ਟਿੱਕੇ, ਮੈਂ ਧੱਕੇ ਮਾਰਨ ਦੇ
ਕੀ? ਅੰਕਲ ਜੀ, ਧੱਕੇ ਕਿਉਂ ਮਾਰ ਬਿਠਾ ਰਹੇ ਹਾਂ।
ਧੱਕੇ ਮਾਰਨਾ ਬਿਠਾਉਣਾ ਹੁੰਦਾ? ਪਰਚਾ ਦੇ ਦਿੱਤਾ ਨਾ, ਯਾਦ ਰੱਖੀ।
ਦੇਖੋ, ਪਰਚਾ ਦੇ ਤਾਂ ਯਾਦ ਰੱਖੀ। ਲੈ ਇਹਨੂੰ ਮੈਨੂੰ ਸਮਝ ਨਹੀਂ ਆਉਂਦੀ, ਤੂੰ ਪਰਚੇ ਦੀ ਕੀ ਇਹਨੂੰ ਧਮਕੀ ਦੇਈ ਨਾ। ਬੜਾ ਇੰਨੀਆਂ ਧਮਕੀਆਂ, ਮਤਲਬ ਨਜਾਇਜ਼ ਹੀ ਐਡੀ ਗੁੰਡਾ, ਇਹ ਗੁੰਡਾਗਰਦੀ ਹੈ ਸਰੇਆਮ ਇਹ।
ਸਮਝ ਆਈ?
ਸਰ।
ਜਿਹੜਾ ਕਰ ਰਿਹਾ ਉਹਦੇ ਬਹਿ ਕੇ ਆਰਾਮ ਨਾਲ ਕਰ ਲੈ।
ਇਹੀ ਜਿਹੀਆਂ ਧੱਕੇ ਕਿਉਂ ਮਾਰਦੇ?
ਪੀਪੀਐਸ ਕਲੀਅਰ ਕਰਕੇ ਵੈਰੀਫਿਕੇਸ਼ਨ ਫਿਰ ਰੋਂਦੇ ਜਾਂਦੇ ਨੇ, ਫਿਰ ਇਹ ਵੈਰੀਫਿਕੇਸ਼ਨ ਨਹੀਂ ਕਰਦੇ ਹੈਗੇ।
ਨਾ ਨਾ,
ਲਾਹਨਤ ਹੀ ਜੀ ਪੰਜਾਬ ਪੁਲਿਸ ਨੂੰ ਯਾਰ, ਜਿਹੜੀ ਸਾਰੀ ਪੰਜਾਬ ਪੁਲਿਸ ਨੂੰ ਗੰਦਾ ਕਰਦੀ ਹੈ, ਇਹੋ ਜਿਹੇ ਮੁਲਾਜ਼ਮ ਨਜਾਇਜ਼ ਜਿਹਦੇ ਨਾਲ ਕਰਦੇ ਨੇ। ਇਹਦੇ ਖਿਲਾਫ ਬਣਦੀ ਐਡਮਿਨਿਸਟ੍ਰੇਟਰ ਇਨਕੁਆਇਰੀ ਵੀ ਬਣਦੀ ਹੈ। ਤੇ ਮੈਂ ਵਿਦਿਆਰਥੀ ਨੂੰ ਕਹੂੰਗਾ ਯਾਰ, ਇਹਦੀ ਕੰਪਲੇਂਟ ਦਿਓ, ਐਵੀਡੈਂਸ ਕਲੋਲ, ਇਹਦੇ ਪਰਚੇ ਦਰਜ ਹੋਵੇ ਧਮਕੀਆਂ ਦਾ, ਧੱਕੇ ਮਾਰਦਾ ਇਹ ਫਾਲਤੂ ਦੇ।
ਧੱਕੇ ਕਿਉਂ ਮਾਰਨ ਦੇ? ਧੱਕੇ ਕਿਉਂ ਮਾਰ ਬਿਠਾ ਰਹੇ ਹੁਣ, ਧੱਕੇ ਮਾਰਨਾ ਬਿਠਾਉਣਾ ਹੁੰਦਾ। ਜਿਹੜਾ ਪਰਚਾ ਦੇ ਦਿੱਤਾ ਨਾ, ਯਾਦ ਰੱਖੀ ਕਰੇ, ਇਹ ਤੇਰਾ ਫਿਊਚਰ ਨਾ ਬਰਬਾਦ ਹੁੰਦਾ ਵਾ ਬਹੁਤਾਂ ਦਾ।
ਲਓ ਜੀ ਲਓ, ਕਰ ਲੋ ਕਿ ਉਹਨੂੰ ਭਾਂਡਾ, ਪਰਚਾ ਹੋ ਗਿਆ, ਤੇਰਾ ਫਿਊਚਰ ਬਰਬਾਦ ਕਰ ਦੂੰ। ਮਾਈ ਗੋਡ, ਮੈਨੂੰ ਸਮਝ ਨਹੀਂ ਆਉਂਦੀ ਯਾਰ ਇਹ ਕਿੱਧਰ ਨੂੰ ਜਾ ਰਹੀ ਹੈ। ਕੀ ਵਰਦੀ ਪਾ ਕੇ ਮੈਨੂੰ ਸਮਝ ਕਿਉਂ ਇੰਨਾ ਮਾਹੌਲ ਖਰਾਬ ਹੋ ਰਿਹਾ ਹੈ ਇੱਥੇ? ਜਿਹੜਾ ਕ੍ਰਿਮੀਨਲ ਤੁਸੀਂ ਚੱਕੋ, ਕੁਛ ਮਰਜ਼ੀ ਕਰੋ ਯਾਰ, ਫਿਰ ਵੀ ਤੁਹਾਡੇ ਸੁਪਰੀਮ ਕੋਰਟ ਬਾਰ-ਬਾਰ ਬੋਲਦੀ ਹੈ, ਤੁਸੀਂ ਸਰੇਆਮ ਹੀ ਧਮਕੀ ਦੇਈ ਜਾਂਦੇ ਮੀਡੀਆ ਮੂਹਰੇ। ਹੁਣ ਇਹਦਾ ਕੀ ਕਰੂ ਹੈ? ਐਸਐਸਪੀ ਨੂੰ ਮੈਂ ਬੇਨਤੀ ਕਰੂੰਗਾ, ਇਹਨੂੰ ਸਸਪੈਂਡ ਕਰੋ, ਐਡਮਿਨਿਸਟ੍ਰੇਟਰ ਇਨਕੁਆਇਰੀ ਬਿਠਾਓ, ਇਹਦੇ ਉੱਤੇ ਪਰਚਾ ਜੋ ਦਰਜ ਹੁੰਦਾ ਉਹ ਕਰੋ ਇਹਦੇ ਉੱਤੇ। ਧਮਕੀਆਂ ਠੋਕੀ ਜਾਂਦਾ ਬੈਠਾ ਸਰੇਆਮ ਹੀ। SHO ਤੂੰ ਕੋਈ ਕੋਈ ਵੱਡੀ ਚੀਜ਼ ਨਹੀਂ ਹੈਗੀ ਤੂੰ। ਸੋ ਮੈਂ ਬੇਨਤੀ ਕਰੂੰਗਾ, ਇਹਦੇ ਖਿਲਾਫ ਜੋ ਵੀ ਐਕਸ਼ਨ ਲਿਆ ਜਾਵੇ ਲਿਆ ਜਾਵੇ, ਤਾਂ ਕਿ ਜੋ ਹੋਰ ਵੀ ਇਦਾਂ ਦੇ ਗਲਤ ਹਰਕਤਾਂ ਕਰਦੇ ਨੇ, ਜੋ ਇਹ ਧਮਕੀਆਂ ਮਾਰਦੇ ਨੇ, ਡਰਾਉਂਦੇ ਨੇ ਬੰਦਿਆਂ ਨੂੰ ਜਾਣ ਬੁੱਝ ਕੇ, ਤਾਂ ਉਹਦੇ ਉੱਪਰ ਬਣਦੀ ਕਾਰਵਾਈ ਜ਼ਰੂਰ ਹੋਵੇ। ਹਾਂ, ਦੂਜੇ ਪਾਸੇ ਮੈਂ ਵੀਡੀਓ 'ਚ ਇਹ ਵੀ ਕਹਿਣਾ, ਜੇ ਸਟੂਡੈਂਟਸ ਵੱਲੋਂ ਕੋਈ ਲਾਅ ਵਾਇਲੇਟ ਕੀਤਾ ਗਿਆ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। Thank you.